ਯੂਕੇ ਆਰਮੀ ਦੇ ਸਿੱਖ ਜਵਾਨਾਂ ਦਾ ਇੱਕ ਜਥਾ pakistan ਦੌਰੇ ਦੌਰਾਨ ਸਾਰਾਗੜ੍ਹੀ ਕਿਲ੍ਹੇ ਪਹੁੰਚਿਆ, ਜਿੱਥੇ ਉਹਨਾਂ ਸਾਰਾਗੜ੍ਹੀ ਦੀ ਜੰਗ ਜਿੱਤਣ ਵਾਲੇ ਬਹਾਦਰ ਸਿੱਖ ਫੌਜੀਆਂ ਨੂੰ ਯਾਦ ਕੀਤਾ।
ਇਹ ਜਿਹੜਾ ਸਾਈਟ ਹੈ ਸਾਰਾਗੜ੍ਹੀ ਇੱਕ
ਇੱਥੇ ਜੀ british sikh regiment ਦੇ ਵੱਡੀ ਤਾਦਾਦ 'ਚ ਜਿਹੜੇ ਸੋਲਜਰਸ ਨੇ, ਆਫੀਸਰਸ ਨੇ, ਉਹਨਾਂ ਨੇ pakistan ਦਾ ਵਿਜ਼ਿਟ ਕੀਤਾ ਹੈ। pakistan ਦੇ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਹੋਈ ਹੈ, ਇੱਥੇ pakistan ਦੇ ਆਰਮੀ ਚੀਫ ਨਾਲ ਮੁਲਾਕਾਤ ਹੋਈ ਹੈ ਤੇ ਬਹੁਤ ਅਹਿਮ ਲੋਕਾਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਨਾਲ ਖਾਲਸੇ ਦਾ ਝੰਡਾ ਜਿਹੜਾ pakistan ਦੇ ਵਿੱਚ ਲਾਇਆ ਗਿਆ ਹੈ। ਇੱਥੇ ਕੀ ਹੋਇਆ ਇਸ ਮੁਲਾਕਾਤ ਦੇ ਵਿੱਚ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹ ਸੋਲਜਰਸ ਨੇ ਕੀਤੀਆਂ pakistan 'ਚ ਆ ਕੇ, ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਇੰਟਰਸਟਿੰਗ ਵੀਡੀਓ, ਜਾਣਕਾਰੀ ਹਾਸਿਲ ਕਰਨੇ ਆ, ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਵੀ ਭਰਾ ਵੀਰ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
UK army ਦੇ ਸਿੱਖ ਜਵਾਨਾਂ ਦਾ ਇੱਕ ਜਥਾ pakistan ਦੌਰੇ ਦੌਰਾਨ ਸਾਰਾਗੜ੍ਹੀ ਕਿਲ੍ਹੇ ਪਹੁੰਚਿਆ, ਜਿੱਥੇ ਉਹਨਾਂ ਸਾਰਾਗੜ੍ਹੀ ਦੀ ਜੰਗ ਜਿੱਤਣ ਵਾਲੇ ਬਹਾਦਰ ਸਿੱਖ ਫੌਜੀਆਂ ਨੂੰ ਯਾਦ ਕੀਤਾ।
ਇਹ ਜਿਹੜਾ ਸਾਈਟ ਹੈ ਸਾਰਾਗੜ੍ਹੀ ਇੱਕ ਅਪ ਆਪਣੇ ਸਿੱਖ ਮਿਲਟਰੀ ਹਿਸਟਰੀ ਸੱਭਿਆਚਾਰ ਦੇ ਵਿੱਚ ਕਾਫੀ ਇੰਪੋਰਟੈਂਟ ਸਾਈਟ ਆ ਤੇ ਇਸ ਧਰਤੀ ਤੇ ਕਦੀ ਮੈਮੋਰੀਅਲ ਬਣਿਆ ਨਹੀਂ ਤੇ ਸਾਨੂੰ ਉਮੀਦ ਸੀ ਕਿ ਅਸੀਂ ਇੱਥੇ ਆ ਕੇ ਕੁਝ ਬਣਾ ਕੇ ਜਾਈਏ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਯਾਦਗਾਰ ਬਣਾਇਆ, ਉਹਤੇ ਅਸੀਂ ਪਲੈਕ ਲਾਇਆ ਕਿ ਹਾਂ ਅਸ- ਅ, ਅੱਜ ਅਸੀਂ defence Sikh network U K army ਤੋਂ ਅ, ਅਸੀਂ ਆਏ ਸੀ ਤੇ ਅਸੀਂ ਉਹ ਇੱਕੀ ਸਿੰਘਾਂ ਨੂੰ ਅ, ਸਨਮਾਨਿਤ ਕੀਤਾ।
ਸਾਰਾਗੜ੍ਹੀ ਦਾ ਕਿਲ੍ਹਾ ਸਿੱਖ ਰਾਜ ਅਤੇ ਅਫਗਾਨਿਸਤਾਨ ਦੀ ਸਰਹੱਦ 'ਤੇ ਬਣਾਇਆ ਗਿਆ ਸੀ। ਅਠਾਰਾਂ ਸੌ ਉਣੰਜਾ ਵਿੱਚ ਬ੍ਰਿਟਿਸ਼ ਰਾਜ ਨੇ ਸਿੱਖ ਰਾਜ 'ਤੇ ਕਬਜ਼ਾ ਕਰ ਲਿਆ ਸੀ, ਜਿਸ ਤੋਂ ਬਾਅਦ ਬ੍ਰਿਟਿਸ਼ਰਜ਼ ਨੇ ਸਿੱਖ ਫੌਜੀਆਂ ਦੀ ਰੈਜੀਮੈਂਟ ਖੜ੍ਹੀ ਕੀਤੀ ਅਤੇ ਇਸ ਸਰਹੱਦ ਦੀ ਰਾਖੀ ਦਾ ਜ਼ਿੰਮਾ ਮੁੜ ਸਿੱਖਾਂ ਨੂੰ ਹੀ ਦਿੱਤਾ ਗਿਆ। ਅਠਾਰਾਂ ਸੌ ਸਤਾਨਵੇਂ ਦੇ ਸਤੰਬਰ ਮਹੀਨੇ ਅਫਗਾਨੀ ਲੋਕਾਂ ਦੀ ਹਜ਼ਾਰਾਂ ਦੀ ਹਥਿਆਰਬੰਦ ਭੀੜ ਨੇ ਇਸ ਕਿਲ੍ਹੇ 'ਤੇ ਹਮਲਾ ਕਰ ਦਿੱਤਾ ਤੇ ਉਸ ਸਮੇਂ ਇਸ ਕਿਲ੍ਹੇ ਦੀ ਰਾਖੀ ਲਈ ਸਿੱਖ ਰੈਜੀਮੈਂਟ ਦੇ ਇੱਕੀ ਜਵਾਨ ਮੌਜੂਦ ਸਨ। ਇਹਨਾਂ ਇੱਕੀ ਸਿੱਖ ਫੌਜੀਆਂ ਨੇ ਆਪਣੇ ਆਖਰੀ ਦਮ ਤੱਕ ਇਸ ਅਫਗਾਨੀ ਹਮਲੇ ਦਾ ਮੁਕਾਬਲਾ ਕੀਤਾ ਅਤੇ ਛੇ ਸੌ ਤੋਂ ਵੱਧ ਅਫਗਾਨਾਂ ਨੂੰ ਕਤਲ ਕਰਕੇ ਲੜਦਿਆਂ ਮਾਰੇ ਗਏ।
ਸਾਨੂੰ ਬਹੁਤ ਬਹੁਤ ਪਿਆਰ ਆ, ਬਹੁਤ ਮਾਣ ਆ ਕਿ ਇਸ ਧਰਤੀ ਤੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਆਪਣੇ ਸਿੱਖਾਂ ਦੇ ਜਿਹੜੇ ਹਿਸਟੋਰੀਕਲ ਇੰਪੋਰਟੈਂਟ ਸਾਈਟਸ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਦਾਂ ਦੇ ਵੀ ਗੁਰਦੁਆਰੇ ਮੱਥਾ ਟੇਕਣ ਨੂੰ ਵੀ ਮੌਕਾ ਮਿਲਿਆ।
ਕੁਝ ਬੋਲ ਨਹੀਂ ਹੋ ਰਿਹਾ ਕਿਉਂਕਿ ਕਾਫੀ ਇਮੋਸ਼ਨਲ ਦਿਨ ਆ, ਬਟ ਇਹੀ ਕਹਿਣਾ ਚਾਹੂੰਗੀ ਕਿ pakistan ਆਰਮੀ the we thank you ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਸੱਦਿਆ ਐਂਡ ਇੰਨੀ ਹਸਪਿਟੈਲਿਟੀ ਦਿੱਤੀ, ਜਨਰੋਸਿਟੀ ਕੀਤੀ। It's just amazing.
pakistan ਦੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਦੇ ਸੱਦੇ ਤੇ ਬਰਤਾਨਵੀ ਫੌਜ ਦੇ ਬਾਰਾਂ ਸਿੱਖ ਫੌਜੀਆਂ ਨੇ ਸਾਰਾਗੜ੍ਹੀ ਕਿਲ੍ਹੇ ਦਾ ਦੌਰਾ ਕੀਤਾ। ਇਸ ਜਥੇ ਦੀ ਅਗਵਾਈ ਮੇਜਰ ਜਨਰਲ ਸੇਲੀਆ ਜੇ Harvey, Deputy Commander Field Army U K ਕਰ ਰਹੇ ਸੀ।
The Battle of Saragarhi was in eighteen ninety-seven. It was on the twelfth of September, when twenty-one Sikhs of the thirty-sixth Sikh Regiment were defending this very small fortress, a communications tower, here on the ridge. They were between two fortresses. To this side, I have Fort Gulistan, and to my other side, Fort Lockhart. They were attacked. The communications tower was so important that it was attacked by enemy tribesmen. ten thousand enemy tribesmen attacked. Can you imagine what it was like for those twenty-one Sikhs to defend the tower against ten thousand? Well, they fought incredibly bravely. They killed hundreds of enemy, and they fought to the very last man.
ਇਹ ਜੱਥਾ ਰਾਵਲਪਿੰਡੀ ਸਥਿਤ pakistan ਫੌਜ ਦੇ ਹੈੱਡਕੁਆਰਟਰ ਵੀ ਗਿਆ, ਜਿੱਥੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਨਾਲ ਮੁਲਾਕਾਤ ਕੀਤੀ। ਬਾਜਵਾ ਨੇ ਕਰਤਾਰਪੁਰ ਸਾਹਿਬ ਲਾਂਘੇ ਦਾ ਜ਼ਿਕਰ ਕਰਦਿਆਂ ਕਿਹਾ ਕਿ pakistan ਸਭ ਧਰਮਾਂ ਦਾ ਸਤਿਕਾਰ ਕਰਦਾ ਹੈ ਅਤੇ ਦੇਸ਼ ਵਿੱਚ ਧਾਰਮਿਕ ਯਾਤਰਾ ਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹੈ। ਸਿੱਖ ਫੌਜੀਆਂ ਦੇ ਜਥੇ ਨੇ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਕਿਲ੍ਹੇ ਦਾ ਵੀ ਦੌਰਾ ਕੀਤਾ। ਇਹ ਜਥਾ pakistan ਸਥਿਤ ਗੁਰਦੁਆਰਾ ਸਾਹਿਬਾਨ ਦੇ ਦਰਸ਼ਨਾਂ ਲਈ ਵੀ ਗਿਆ।
Um, I'm part of the Sikh uh, Defence Sikh Network delegation that's uh, visited Pakistan on the invitation of General Bajwa, um, who's Chief of uh, Army Staff here in Pakistan. Um, and it's been an amazing visit and an amazing opportunity, um, groundbreaking and historic opportunity that we've had to visit um, Saragarhi uh, camp today. It's a real uh, sense of gratitude, and I feel really humbled uh, by the Pakistani.
ਇਹ ਵੀਡੀਓ ਤੁਸੀਂ ਵੇਖੀ ਹੈ, ਇੱਥੇ ਜੀ ਸਿੱਖ ਰੈਜੀਮੈਂਟ ਬ੍ਰਿਟਿਸ਼ ਦੀ ਉਹ ਆਈ ਸੀ pakistan ਤੇ pakistan ਦੇ ਵਿੱਚ ਇਹਨਾਂ ਨੇ ਕਾਫੀ ਸਾਰੇ ਜਿਹੜੇ ਹਿਸਟੋਰਿਕ ਪਲੇਸਿਸ ਨੇ ਉੱਥੇ ਉਹਦਾ ਵਿਜ਼ਿਟ ਕੀਤਾ। ਇਹਨਾਂ ਨੂੰ ਕਾਫੀ ਸਾਰੀ ਹਿਸਟਰੀ ਦੇ ਹਵਾਲੇ ਤੋਂ ਜਾਣਕਾਰੀ ਜਿਹੜੀ ਸ਼ੇਅਰ ਕੀਤੀ ਗਈ ਤੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕੀਤਾ ਕਿ pakistan ਦੇ ਵਿੱਚ ਇਹਨਾਂ ਨੂੰ ਮਦਊ ਕੀਤਾ ਗਿਆ, pakistan ਦੇ ਵਿੱਚ ਇਹਨਾਂ ਨੂੰ ਦਾਵਤ ਦਿੱਤੀ ਗਈ, ਜਦੋਂ ਬਾਅਦ ਜਿਹੜਾ pakistan ਦਾ ਇਹਨਾਂ ਨੇ ਵਿਜ਼ਿਟ ਕੀਤਾ। pakistan ਦੇ ਵਿੱਚ ਆ ਕੇ ਬਕਾਇਦਾ ਇੱਥੇ ਜਿਹੜਾ ਝੰਡਾ ਹੈ ਖਾਲਸੇ ਦਾ ਉਹ ਵੀ ਲਾਇਆ ਗਿਆ ਤੇ ਨਾਲ ਪੂਰੀ ਦੀ ਪੂਰੀ ਜਿਹੜੀ ਹਿਸਟਰੀ ਹੈ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸ਼ੇਅਰ ਕੀਤੀ ਹੈ। ਓਵਰਆਲ ਵੀਡੀਓ ਬਹੁਤ ਇੰਟਰਸਟਿੰਗ ਸੀ। ਆਮ ਸ਼ੋਰ ਤੁਸੀਂ ਵੀ ਵੇਖ ਕੇ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ। ਆਪਣੇ ਚੈਨਲ ਦਾ ਵੀ ਤੁਹਾਡੇ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।